ਅੱਜ ਅਸੀਂ ਧੰਨਵਾਦ ਕਰਦੇ ਹਾਂ ਪਹਿਲਾਂ ਤਾਂ ਵਰਲਡ ਕੈਂਸਰ ਕੇਅਰ ਦੇ ਡਾਕਟਰ ਕੁਲਵੰਤ ਸਿੰਘ ਜੀ ਧਾਲੀਵਾਲ ਅਤੇ ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਸਾਨੂੰ ਬਹੁਤ ਹੀ, ਮੈਂ ਕਹਿੰਦਾ, ਅਹਿਮ ਦਿਨ ਤੇ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਸ਼ਹੀਦੀ ਗੁਰਪੁਰਬ ਤੇ ਸ਼ਹੀਦੀ ਦਿਵਸ ਦੇ ਉੱਤੇ ਸਾਨੂੰ ਜਿਹੜਾ ਮੈਡੀਕਲ ਕੈਂਪ ਦਾ ਜਾਂ ਕਹਾਂਗੇ ਵੀ ਮੈਡੀਕਲ ਦਾ ਲੰਗਰ ਲਾਇਆ ਉਹਨਾਂ ਨੇ। ਸਮੁੱਚੀ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਅਸੀਂ ਨਗਰ ਵੱਲੋਂ, ਤਾਮਕੋਟ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਸਾਡੇ ਪਿੰਡ ਦੀ ਜਿਹੜੀ ਰਵਿਦਾਸ ਭਗਤ ਗੁਰਦੁਆਰਾ ਕਮੇਟੀ ਹੈ, ਉਹ ਸਮੁੱਚੀ ਕਮੇਟੀ ਵੱਲੋਂ, ਸਮੁੱਚੇ ਨਗਰ ਨਿਵਾਸੀਆਂ ਵੱਲੋਂ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਜਥੇਦਾਰ, ਲੋੜ ਹੈਗੀ ਹੈ, ਹਰ ਇੱਕ ਪਿੰਡ ਵਿੱਚ ਕੈਂਪ ਲੱਗਣਾ ਚਾਹੀਦਾ ਤਾਂ ਕਿ ਜਾਗਰੂਕ ਹੋਣ, ਲੋਕਾਂ ਨੂੰ ਬਚਾਅ ਹੋ ਸਕੇ।
ਬਿਲਕੁਲ ਜੀ, ਮੈਂ ਤਾਂ ਇਹ ਕਹਿਣਾ ਚਾਹੂੰਗਾ ਜੇ ਕੋਈ ਵੀ ਦਿਨ ਆਉਂਦਾ ਹੈ, ਹੁਣ ਦੋ ਲੋੜਾਂ ਨੇ ਇੱਥੇ। ਬਿਮਾਰੀਆਂ ਦਾ ਪ੍ਰਕੋਪ ਬਹੁਤ ਜ਼ਿਆਦਾ ਵੱਧ ਰਿਹਾ ਹੈ, ਗਰਮੀ ਦੀ ਤਪਸ਼ ਬਹੁਤ ਵੱਧ ਰਹੀ ਹੈ। ਜੇ ਆਪਾਂ ਨੂੰ ਕੋਈ ਦਿਨ ਮਨਾਉਣੇ ਚਾਹੀਦੇ ਆ ਸ਼ਹੀਦਾਂ ਦੇ ਜਾਂ ਆਪਣੇ ਜੋ ਵੀ ਸੂਰਬੀਰ ਹੋਏ ਨੇ ਉਹਨਾਂ ਤੇ, ਉੱਥੇ ਆਪਾਂ ਨੂੰ ਦਵਾਈਆਂ ਦੇ ਲੰਗਰ ਹੀ ਲਾਉਣੇ ਚਾਹੀਦੇ ਤੇ ਜਾਂ ਦਰਖਤ ਲਾਉਣੇ ਚਾਹੀਦੇ ਨੇ। ਦੋ ਮੇਨ ਲੋੜਾਂ ਨੇ ਹੁਣ ਸਮੇਂ ਦੀਆਂ ਸਾਨੂੰ। ਜੇ ਹੁਣ ਅਸੀਂ ਆਖੀਏ ਵੀ ਛਬੀਲਾਂ ਲਾਉਣੀਆਂ ਕੋਈ ਮਾੜਾ ਕੰਮ ਨਹੀਂ, ਪਰ ਹਰੇਕ ਦੀਆਂ ਫਰਿੱਜਾਂ ਭਰੀਆਂ ਪਈਆਂ ਨੇ ਠੰਡਿਆਂ ਨਾਲ ਤੇ ਸਭ ਹਰੇਕ ਬੰਦੇ ਦੀ ਪਹੁੰਚ ਆ ਉਹ ਗੱਲਾਂ, ਪਰ ਇਲਾਜ ਬੜੇ ਮਹਿੰਗੇ ਹੋ ਗਏ। ਹੁਣ ਲੋੜ ਇਹੋ ਜਿਹੇ ਲੰਗਰਾਂ ਦੀ ਹੈ ਜੋ ਡਾਕਟਰ ਸਾਹਿਬ ਨੇ ਸਾਨੂੰ ਮਾਣ ਬਖਸ਼ਿਆ।
ਅੱਜ ਪਿੰਡ ਤਾਮਕੋਟ ਪਹੁੰਚੀ ਸਾਰੀ ਟੀਮ ਵੱਲੋਂ ਇੱਥੇ ਉਪਰਾਲਾ ਕੀਤਾ ਗਿਆ, ਕਿਹੜੇ ਵੱਲੋਂ ਸਹਿਯੋਗ ਦਿੱਤਾ ਗਿਆ?
ਇੱਥੇ ਜੀ ਸਮੁੱਚੇ ਨਗਰ ਦਾ ਪੂਰਾ ਸਹਿਯੋਗ ਹੈ, ਕੋਈ ਇੱਥੇ ਪਾਰਟੀਬਾਜ਼ੀ ਵਾਲੀ ਗੱਲ ਨਹੀਂ। ਦੂਜੇ ਨੰਬਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਚਹਿਲ ਕੈਨੇਡਾ ਤੋਂ, ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਕਿਸਾਨੀ ਸੰਘਰਸ਼ ਦਾ ਦੌਰਾਨ ਵੀ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ ਗਿਆ। ਉਹਨਾਂ ਦੇ ਪਰਿਵਾਰ ਵੱਲੋਂ ਹੁਣ ਵੀ ਸਾਨੂੰ ਹੌਸਲਾ ਦਿੱਤਾ ਗਿਆ ਵੀ ਜੋ ਤੁਸੀਂ ਇਹੋ ਜਿਹੇ ਚੰਗੇ ਕੰਮ ਕਰਦੇ ਹੋ ਤਾਂ ਅਸੀਂ ਇੱਥੇ ਬੈਠੇ ਵੀ ਤੁਹਾਡੇ ਹਰ ਕਦਮ ਤੁਹਾਡੇ ਨਾਲ ਆ। ਉੱਥੇ ਡਾਕਟਰ ਸਾਹਿਬ, ਸਾਡੇ ਛੋਟੇ ਵੀਰ ਡਾਕਟਰ ਪ੍ਰੀਤ ਚਹਿਲ ਨੇ ਬਹੁਤ ਵੱਡਾ ਸਾਨੂੰ ਹੌਸਲਾ ਦਿੱਤਾ। ਉਹਨਾਂ ਦੇ ਹੌਸਲੇ ਕਰਕੇ ਆ ਜੋ ਕੁਛ ਹੋਇਆ, ਅੱਜ ਅਸੀਂ ਇੱਥੇ ਇਹ ਕੈਂਪ ਲਾਉਣ ਦੇ ਵਿੱਚ ਕਾਮਯਾਬ ਹੋਏ।
ਓਕੇ, ਐਂਡ ਅਸੀਂ ਇੱਥੇ ਵਰਲਡ ਕੈਂਸਰ ਕੇਅਰ ਵੱਲੋਂ ਕੈਂਪ ਲਾਇਆ ਹੈ। ਮਾਨਸਾ ਡਿਸਟ੍ਰਿਕਟ ਦੇ ਵਿੱਚ ਅਸੀਂ ਆਲਮੋਸਟ 10 ਕੈਂਪਸ ਲਾ ਚੁੱਕੇ ਹਾਂ। ਸਾਡੇ ਕੈਂਪ ਦੀ ਜਿਹੜੀ ਰੂਪਰੇਖਾ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਰਿਸੈਪਸ਼ਨ ਤੇ ਆ ਕੇ ਉਹਨਾਂ ਦੇ ਬਲੱਡ ਪ੍ਰੈਸ਼ਰ ਪੇਸ਼ੈਂਟਸ ਦੇ ਤੇ ਸ਼ੂਗਰ ਟੈਸਟ ਹੁੰਦਾ ਹੈ। Accordingly patients male doctors and female doctors ਕੋਲ ਜਾਂਦੇ ਆ, ਆਪਦੀ ਪ੍ਰੋਬਲਮਸ ਦੱਸਦੇ ਆ। ਜਿਹੜਾ ਜਨਰਲ ਚੈੱਕਅਪ ਹੈ, ਅਕੋਰਡਿੰਗਲੀ ਚੱਲਦਾ ਹੈ। ਜਨਰਲ ਚੈੱਕਅਪ ਦੇ ਵਿੱਚ ਪੇਸ਼ੈਂਟ ਆਪਦੀ ਕੋਈ ਵੀ ਜਨਰਲ ਪ੍ਰੋਬਲਮ ਦੱਸ ਸਕਦਾ ਹੈ, ਬਟ ਜਿਹੜਾ ਸਾਡਾ ਮੇਨ ਮੋਟਿਵ ਹੈ, ਉਹ ਹੈਗਾ ਕੈਂਸਰ ਦੇ ਲਈ। ਅਸੀਂ ਕੈਂਸਰ ਡਿਟੈਕਟ ਕਰਦੇ ਹਾਂ, ਠੀਕ ਹੈ। ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਹੈਗੀਆਂ ਵਿਮਨਸ ਲਈ, ਫੀਮੇਲਸ ਦੇ ਲਈ। ਅਸੀਂ ਬੱਚੇਦਾਨੀ ਦਾ ਕੈਂਸਰ, ਠੀਕ ਹੈ, ਉਹਨਾਂ ਦੀ ਛਾਤੀ ਦਾ ਕੈਂਸਰ, ਉਸ ਤੋਂ ਇਲਾਵਾ ਖੂਨ ਦਾ ਕੈਂਸਰ, ਹੱਡੀਆਂ ਦਾ ਕੈਂਸਰ, ਬੰਦਿਆਂ ਦੇ ਗਦੂਦਾਂ ਦਾ ਕੈਂਸਰ, ਇਹ ਸਾਰੇ ਕੈਂਸਰਸ ਅਸੀਂ ਚੈੱਕ ਕਰਦੇ ਹਾਂ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਕੋਈ ਇੱਦਾਂ ਦਾ ਪੇਸ਼ੈਂਟ ਆਉਂਦਾ ਜਿਹਦੀ ਆਲਰੇਡੀ ਟਰੀਟਮੈਂਟ ਚੱਲ ਰਿਹਾ ਐਂਡ ਉਹ ਚੀਜ਼ ਅਫੋਰਡ ਨਹੀਂ ਕਰ ਸਕਦੇ ਹੈਗੇ, ਤਾਂ ਅਸੀਂ ਉਹਨਾਂ ਨੂੰ ਵੀ ਹੈਲਪ ਆਊਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਮ, ਆਪਾਂ ਗੱਲ ਕਰ ਲਈਏ, ਜਿਵੇਂ ਕੈਂਸਰ ਦਾ ਇੱਕ ਬਹੁਤ ਵੱਡਾ ਡਰ ਹੈ ਨਾ, ਲੋਕਾਂ ਨੂੰ ਡਰ ਪੈਂਦਾ ਹੈ, ਇਹ ਕਿਸ ਤਰ੍ਹਾਂ ਉਹ ਤੋਂ ਬਚਾਅ ਕਰਨਾ ਜਾਂ ਇਹਦਾ ਇਲਾਜ ਹੈਗਾ ਹੈ, ਪਹਿਲਾਂ ਉਹਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਹੂੰ
ਹਾਂ, ਲੋਕਾਂ ਨੂੰ ਡਰ ਹੈ ਨਾ ਕੈਂਸਰ ਦਾ ਨਾਮ ਸੁਣ ਕੇ ਬੰਦਾ ਘਬਰਾ ਜਾਂਦਾ ਹੈ।
ਹਾਂਜੀ, ਠੀਕ ਹੈ।
ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੀਏ, ਜਿਹੜਾ ਕੈਂਸਰ ਹੈ, ਆਫ ਕੋਰਸ ਇਹ ਆਪਣੇ ਮਾਈਂਡ ਦੇ ਵਿੱਚ ਜੇ ਆਪਾਂ ਨੂੰ ਕਿਸੇ ਨੂੰ ਪਤਾ ਲੱਗਦਾ ਕਿ ਇਸ ਪੇਸ਼ੈਂਟ ਨੂੰ, ਪਾਰਟਿਕੂਲਰ ਪੇਸ਼ੈਂਟ ਨੂੰ ਕੈਂਸਰ ਹੈ, ਸਭ ਤੋਂ ਪਹਿਲਾਂ ਪੇਸ਼ੈਂਟ ਇਸ ਚੀਜ਼ ਸੁਣ ਕੇ ਹੀ ਡਰ ਜਾਂਦਾ ਹੈ। ਬਟ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਜਿਹਨੂੰ ਆਪਾਂ ਇੰਨਾ ਸੋਚੀਏ ਕਿ ਹਾਂ, ਬਹੁਤ ਵੱਡੇ ਵੱਡੇ ਫਿਲਮ ਸਟਾਰਸ ਆ ਜਿਹੜੇ ਕਿ ਇਸ ਵੇਲੇ ਕੈਂਸਰ ਦੀ ਫਾਈਟ ਨੂੰ ਕੰਪਲੀਟ ਕਰ ਚੁੱਕੇ ਨੇ। ਅਕੋਰਡਿੰਗਲੀ ਜੇ ਤੁਹਾਨੂੰ ਕੈਂਸਰ ਹੈ, ਅਰਲੀ ਸਟੇਜ 'ਤੇ ਡਿਟੈਕਟ ਹੋ ਜਾਂਦਾ, ਜਿੱਦਾਂ ਸਟੇਜ 1 ਜਾਂ 2 'ਤੇ, ਉਸ ਵੇਲੇ ਇਹਦਾ ਟਰੀਟਮੈਂਟ ਪੋਸੀਬਲ ਹੈਗਾ, ਠੀਕ ਹੈ ਜੀ। ਅਲੱਗ ਅਲੱਗ ਤਰ੍ਹਾਂ ਦੇ ਟਰੀਟਮੈਂਟ ਹੁੰਦੇ, ਕੁਝ ਮੈਡੀਸਨਸ ਦੇ ਨਾਲ, ਕੁਝ ਆਪਰੇਟ ਕਰਕੇ ਕਰ ਸਕਦੇ ਆ। ਬਟ ਜੇ ਇਹ ਤੋਂ ਬਚਣ ਦੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਜਿਹੜਾ ਆਪਣਾ ਖਾਣਾ ਪੀਣਾ ਹੈ ਉਹ ਇੰਨਾ ਜ਼ਿਆਦਾ ਡਿਫਰੈਂਟ ਹੋ ਚੁੱਕਿਆ ਹੈ, ਔਰਗੈਨਿਕ ਕੁਛ ਨਹੀਂ ਹੈਗਾ। ਆਪਾਂ ਜ਼ਿਆਦਾ ਖਾਦਾਂ ਵਾਲੀਆਂ ਚੀਜ਼ਾਂ ਖਾਂਦੇ ਹਾਂ, ਖਾਦਾਂ ਵੀ ਇੱਦਾਂ ਦੇ ਆ ਜਿਹਨਾਂ ਦੇ ਵਿੱਚ ਕੈਮੀਕਲਸ ਯੂਜ਼ ਕੀਤੇ ਜਾਂਦੇ ਆ। ਆਪਾਂ ਨੂੰ ਇੱਦਾਂ ਲੱਗਦਾ ਵੀ ਆਫ ਸੀਜ਼ਨ ਚੀਜ਼ਾਂ ਆਉਂਦੀਆਂ, ਜੇ ਹੁਣ ਗਰਮੀਆਂ ਦਾ ਸੀਜ਼ਨ ਹੈ, ਗਰਮੀਆਂ ਦੇ ਵਿੱਚ ਲੋਕ ਚਾਹੁੰਦੇ ਆ ਵੀ ਸਾਨੂੰ ਵਿੰਟਰਸ ਦੀਆਂ ਸਬਜ਼ੀਆਂ ਵੀ ਮਿਲ ਜਾਣ, ਪਾਲਕ ਮਿਲ ਜਾਵੇ, ਮੇਥੀ ਮਿਲ ਜਾਵੇ। ਸਾਨੂੰ ਲੱਗਦਾ ਕਿ ਹਰ ਸੀਜ਼ਨ ਵਿੱਚ ਐਵਰੀਥਿੰਗ ਅਵੇਲੇਬਲ ਹੈ, ਬਟ ਉਹ ਕਿੱਦਾਂ ਅਵੇਲੇਬਲ ਹੈ? ਉਹ ਅਵੇਲੇਬਲ ਹੈ ਕੈਮੀਕਲਸ ਦੇ ਨਾਲ, ਕਿਉਂਕਿ ਉੱਦਾਂ ਦਾ ਮਾਹੌਲ ਉਸ ਚੀਜ਼ ਨੂੰ ਨਹੀਂ ਮਿਲਦਾ ਹੈਗਾ ਗਰੋ ਕਰਨ ਲਈ। ਗਰੋ ਕਰਨ ਲਈ ਉਹਨੂੰ ਕੈਮੀਕਲਸ ਦੇਣੇ ਪੈਂਦੇ ਆ, ਅਤੇ ਜਿਹੜੇ ਉਹ ਕੈਮੀਕਲਸ ਆਪਾਂ ਸਬਜ਼ੀ ਦੇ ਵਿੱਚ ਪਾ ਰਹੇ ਹਾਂ, ਜਿਹੜੇ ਆਪ ਜਦੋਂ ਉਹਨੂੰ ਗਰੋ ਨਹੀਂ ਕਰਨਾ ਚਾਹੀਦਾ ਸੀ ਉਦੋਂ ਗਰੋ ਕਰ ਰਹੀ ਹੈ, ਉਹ ਸਬਜ਼ੀ ਤੋਂ ਸਿੱਧਾ ਆਪਣੇ ਵਿੱਚ ਆਉਂਦੇ ਆ, ਆਪਣੇ ਵਿੱਚ ਆਉਂਦੇ ਆ। ਉਹਨੇ ਜਿਹੜੀ ਮਿਊਟੇਸ਼ਨ ਉਸ ਪਲਾਂਟ ਦੇ ਵਿੱਚ ਕੀਤੀ, ਉਹੀ ਮਿਊਟੇਸ਼ਨ ਉਹਨੇ ਆਪਣੀ ਬੋਡੀ ਦੇ ਵਿੱਚ ਵੀ ਕਰਨੀ ਹੈ। ਉਹ ਮਿਊਟੇਸ਼ਨ ਦਾ ਕਰਕੇ ਹੀ ਕੈਂਸਰ ਜਿਹੜਾ ਫਰਦਰ ਬਣਦਾ। ਕੈਂਸਰ ਹੁੰਦਾ ਕੀ ਹੈ? ਇਹ ਗਰੋਥ ਹੈ ਸੈਲਸ ਦੀ, ਜਿਹੜੇ ਕਿ ਗਲਤ ਟਾਈਮ 'ਤੇ ਸ਼ੁਰੂ ਹੋ ਜਾਂਦੀ ਹੈ। ਜਿੰਨਾ ਉਹਨੂੰ ਹੋਣਾ ਚਾਹੀਦਾ ਉਸ ਤੋਂ ਜ਼ਿਆਦਾ ਹੋ ਜਾਂਦੀ ਹੈ, ਉਹਨੂੰ ਹੀ ਆਪਾਂ ਕੈਂਸਰ ਕਹਿੰਦੇ।
ਹੁਣ ਬਚਾਅ ਕਿਵੇਂ ਆਪਾਂ ਗੱਲ ਕਰ ਲਈ, ਜਿਵੇਂ ਪਹਿਲਾਂ ਸਰਦਾ ਨਹੀਂ ਨਾ, ਖਾਣਾ ਵੀ ਪੀਣਾ ਪੈਂਦਾ ਹੈ, ਪਰ ਬਚਾਅ ਆਪਣਾ ਕੀ ਹੈਗਾ ਇਹਦੇ ਵਾਸਤੇ, ਕੀ ਲੋਕਾਂ ਨੂੰ ਕਰਨਾ ਚਾਹੀਦਾ?
ਹੂੰ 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 ਸਰ, ਬਚਾਅ ਇਹਦਾ ਇਹੀ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਆਪਾਂ ਔਰਗੈਨਿਕ ਦੇ ਵੱਲ ਸ਼ਿਫਟ ਹੋਈਏ, ਠੀਕ ਹੈ। ਕੋਸ਼ਿਸ਼ ਇਹ ਕੀਤੀ ਜਾਵੇ ਜਿਹੜੀਆਂ ਚੀਜ਼ਾਂ ਜਿਹੜੇ ਸੀਜ਼ਨ 'ਚ ਮਿਲਦੀਆਂ ਹੈ, ਉਹਨਾਂ ਨੂੰ ਉਸ ਸੀਜ਼ਨ ਵਿੱਚ ਕੰਜ਼ਿਊਮ ਕੀਤਾ ਜਾਵੇ। ਸੈਕਿੰਡ ਗੱਲ, ਫਾਰਮਿੰਗ ਜਿਹੜੀ ਆ ਉਹ ਔਰਗੈਨਿਕ ਹੋਣੀ ਚਾਹੀਦੀ ਹੈ। ਜਿੰਨੀ ਔਰਗੈਨਿਕ ਫਾਰਮਿੰਗ ਹੋਊਗੀ, ਜਿੰਨਾ ਆਪਾਂ ਚੀਜ਼ਾਂ ਨੈਚੁਰਲ ਖਾਵਾਂਗੇ, ਓਨਾ ਆਪਣੇ ਲਈ ਵਧੀਆ ਰਹੂਗਾ। ਉਸ ਤੋਂ ਇਲਾਵਾ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ, ਤਾਂ ਕਿ ਆਪਣੇ ਨੂੰ ਡੀਹਾਈਡਰੇਸ਼ਨ ਨਾ ਹੋਵੇ ਅਤੇ ਆਪਣੀ ਜਿਹੜੀ ਬੋਡੀ ਹੈ ਡਿਟੋਕਸੀਫਾਈ ਹੁੰਦੀ ਰਹੇ। ਜੇ ਬੋਡੀ ਡਿਟੋਕਸੀਫਾਈ ਹੁੰਦੀ ਰਹੂਗੀ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਕੈਂਸਰ ਨੂੰ ਗਰੋ ਕਰਨ 'ਚ ਉਹਦੇ ਵਿੱਚ ਹੈਲਪ ਕਰਨਗੀਆਂ, ਠੀਕ ਹੈ। ਸੈਕਿੰਡ ਚੀਜ਼ ਇਹ ਕਿ ਆਪਾਂ ਐਕਸਰਸਾਈਜ਼, ਰੂਟੀਨ ਵਿੱਚ ਐਕਸਰਸਾਈਜ਼ ਕਰੀਏ। ਲੋਕ ਅੱਜ ਕੱਲ੍ਹ ਕੰਮ ਕਰਕੇ ਰਾਜ਼ੀ ਨਹੀਂ ਹੈਗੇ, ਐਕਸਰਸਾਈਜ਼ ਕਰਕੇ ਵੀ ਰਾਜ਼ੀ ਨਹੀਂ ਹੈਗੇ। ਉਹਨਾਂ ਨੂੰ ਲੱਗਦਾ ਜਿਹੜੀ ਚੀਜ਼ ਈਜ਼ੀਲੀ ਅਵੇਲੇਬਲ ਹੈ, ਈਜ਼ੀਲੀ ਆਪਣਾ ਸਾਰਾ ਕੰਮ ਹੋ ਰਿਹਾ, ਉਹਨੂੰ ਉੱਦਾਂ ਹੀ ਕੀਤਾ ਜਾਵੇ। ਪਹਿਲਾਂ ਉੱਦਾਂ ਇੱਦਾਂ ਹੁੰਦਾ ਸੀਗਾ ਕਿ ਜਿਹੜੀਆਂ ਬੁੜੀਆਂ ਵੀ ਹੁੰਦੀਆਂ ਸੀ ਘਰੇ, ਕਿੰਨਾ ਕੰਮ ਕਰਦੀਆਂ ਸੀ, ਪੋਚੇ ਲਾਉਂਦੀਆਂ ਸੀਗੀਆਂ, ਕੱਪੜੇ ਧੋਂਦੀਆਂ ਸੀਗੀਆਂ। ਹੁਣ ਹਰ ਇੱਕ ਚੀਜ਼ ਆਟੋਮੈਟਿਕ ਆ ਗਈ ਹੈ। ਪੋਚਾ ਵੀ ਲਾਉਣਾ ਜੀ, ਸਟੈਂਡ ਨਾਲ ਲਾ ਲਓ, ਉਹਦੇ ਵਿੱਚ ਕੋਈ ਜ਼ੋਰ ਨਹੀਂ ਲੱਗ ਰਿਹਾ, ਕੋਈ ਵਰਕਆਊਟ ਨਹੀਂ ਹੋ ਰਿਹਾ। ਕੱਪੜੇ ਧੋਣੇ ਆ, ਵਾਸ਼ਿੰਗ ਮਸ਼ੀਨ 'ਚ ਪਾ ਦਿਓ, ਕੋਈ ਵਰਕਆਊਟ ਨਹੀਂ ਹੋ ਰਿਹਾ ਹੈਗਾ। ਖਾਣਾ ਵੀ ਬਣਾਉਂਦੇ ਆ, ਸਾਰਾ ਕੁਛ ਆਪਾਂ ਰੈਡੀਮੇਡ ਲੈ ਕੇ ਆਉਂਦੇ ਹਾਂ। ਇੱਦਾਂ ਦਾ ਕੁਛ ਵੀ ਨਹੀਂ ਹੈਗਾ ਜਿਹਦੇ ਵਿੱਚ ਆਪਣਾ ਜ਼ੋਰ ਲੱਗੇ। ਉਸ ਤੋਂ ਬਾਅਦ ਪੂਰਾ ਦਿਨ ਏਸੀ ਦੇ ਵਿੱਚ ਪਏ ਰਹਿਣਾ, ਏਸੀ ਦੇ ਵਿੱਚ ਬੈਠੇ ਰਹਿਣਾ, ਠੀਕ ਹੈ, ਇਹਦਾ ਕਰਕੇ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਇੱਦਾਂ ਹੈ।
ਕੈਂਸਰ, ਜਿੱਥੋਂ ਤੱਕ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਅਵੇਅਰਨੈਸ ਹੈਗੀ ਹੈ, ਪਿੰਡਾਂ ਦੇ ਵਿੱਚ ਅਵੇਅਰਨੈਸ ਨਹੀਂ ਹੈਗੀ। ਸਾਡਾ ਮੇਨ ਮੋਟਿਵ ਹੀ ਕੈਂਪਸ ਲਾਉਣ ਦਾ ਇਹ ਹੈ ਕਿ ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਆਵੇ, ਪੇਸ਼ੈਂਟਸ ਨੂੰ ਪਤਾ ਲੱਗੇ ਵੀ ਜਿੱਦਾਂ ਤੁਸੀਂ ਪਹਿਲਾਂ ਕਹਿ ਚੁੱਕੇ ਹੋ ਵੀ ਕੈਂਸਰ ਦਾ ਨਾਮ ਸੁਣ ਕੇ ਹੀ ਪੇਸ਼ੈਂਟ ਡਰ ਜਾਂਦਾ ਹੈ। ਡਰੇ ਨਾ, ਠੀਕ ਹੈ। ਜੇ ਆਪਾਂ ਡਰ ਜਾਂਗੇ ਤੇ ਉਹਨੂੰ ਪੇਸ਼ੈਂਟ ਨੂੰ ਪਹਿਲਾਂ ਹੀ ਉਹ ਆਪਦੀ ਇੱਕ ਫਾਈਟ ਜਿਹੜੀ ਆ ਹਾਰ ਚੁੱਕਿਆ ਜੇ ਉਹ ਡਰ ਜਾਂਦਾ। ਤੁਸੀਂ ਪੋਜ਼ੀਟਿਵ ਰਹੋ, ਪੋਜ਼ੀਟਿਵ ਰਹਿ ਕੇ ਤੁਸੀਂ ਕੁਝ ਵੀ ਵਧੀਆ ਕਰ ਸਕਦੇ ਹੋ। ਜਿੰਨੇ ਵੀ ਕੈਂਸਰ ਦਾ ਟਰੀਟਮੈਂਟ, ਉਹਦੇ ਵਿੱਚ ਡਾਕਟਰਸ ਵੀ ਤੁਹਾਨੂੰ ਇਹੀ ਸੁਜੈਸਟ ਕਰਦੇ ਆਲ ਦਾ ਟਾਈਮ, ਪੋਜ਼ੀਟਿਵ ਰਹੋ, ਪੋਜ਼ੀਟਿਵ ਰਹੋ। ਪੋਜ਼ੀਟਿਵ ਰਹੋਗੇ, ਤੁਹਾਡੇ ਸੈਲਸ ਹੈਪੀ ਰਹਿਣਗੇ, ਸੈਲਸ ਹੈਪੀ ਰਹਿਣਗੇ, ਤੁਸੀਂ ਆਪਣੇ ਆਪ ਉਸ ਚੀਜ਼ ਨੂੰ ਰਿਕਵਰ ਕਰ ਲਓਗੇ। ਇਹ ਫਰਕ ਹੈ। ਸ਼ਹਿਰਾਂ ਦੇ ਵਿੱਚ ਲੋਕੀ ਓਪਨ ਮਾਈਂਡ ਨਾਲ ਇਸ ਚੀਜ਼ ਨੂੰ ਸੁਣਨਾ ਚਾਹੁੰਦੇ ਆ। ਪਿੰਡਾਂ ਦੇ ਵਿੱਚ ਜੇ ਕਿਸੇ ਨੂੰ ਇਹ ਵੀ ਕਹਿ ਦਿਓ ਵੀ ਮੈਨੂੰ ਲੱਗਦਾ ਕਿ ਆਹ ਪ੍ਰੋਬਲਮ ਹੋ ਸਕਦੀ ਹੈ, ਮੈਂ ਇਸ ਕਰਕੇ ਇਸ ਟੈਸਟ ਲਈ ਤੁਹਾਨੂੰ ਭੇਜਣਾ ਚਾਹੁੰਦੀ ਹਾਂ, ਪੇਸ਼ੈਂਟ ਉੱਥੇ ਘਬਰਾ ਜਾਂਦਾ, ਨਹੀਂ ਜੀ, ਅਸੀਂ ਇਹ ਟੈਸਟ ਨਹੀਂ ਕਰਵਾਉਣਾ, ਸਾਨੂੰ ਇਹ ਤਕਲੀਫ ਨਹੀਂ ਹੈਗੀ। ਪੇਸ਼ੈਂਟ ਦੀ ਇਹ ਸਟੇਟਮੈਂਟ ਆਉਂਦੀ ਹੈ ਅੱਗੇ, ਜਿਹੜੀ ਕਿ ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਪੇਸ਼ੈਂਟ ਨੂੰ ਡਰਨਾ ਨਹੀਂ ਚਾਹੀਦਾ, ਉਹਨੂੰ ਆ ਕੇ ਸੁਣਨਾ ਚਾਹੀਦਾ ਵੀ ਪ੍ਰੋਬਲਮ ਕੀ ਹੈ। ਜੇ ਆਪਾਂ ਕਿਸੇ ਚੀਜ਼ ਤੋਂ ਡਰਾਂਗੇ, ਆਪਾਂ ਉਹਨੂੰ ਕਦੇ ਕੰਪਲੀਟ ਨਹੀਂ ਕਰ ਸਕਦੇ।
ਮੈਮ, ਜਿਵੇਂ ਆਪਾਂ ਦੇਖਿਆ ਅੱਜ ਕੈਂਪ ਲਾਇਆ, ਕਿੰਨੇ ਕੁ ਲੋਕਾਂ ਦੇ ਵਿੱਚ ਲੱਗਦਾ ਵੀ ਇਹ ਬਿਮਾਰੀ ਹੈਗੀ ਹੈ ਜਾਂ ਕਿਵੇਂ ਤੁਸੀਂ ਪਛਾਣ ਕਰਦੇ ਹੋ?
ਸਰ, ਇੱਦਾਂ ਹੈ, ਜੇ ਅਸੀਂ 200 ਪੇਸ਼ੈਂਟ ਚੈੱਕ ਕਰਦੇ ਹਾਂ, 200 ਦੇ ਵਿੱਚ ਇੱਕ ਦੋ ਪੇਸ਼ੈਂਟ ਇੱਦਾਂ ਦੇ ਹੁੰਦੇ ਜਿਹੜੇ ਸੀਰੀਅਸ ਪ੍ਰੋਬਲਮਸ ਵਾਲੇ ਸਾਡੇ ਕੋਲ ਆ ਜਾਂਦੇ ਆ। ਉਸ ਤੋਂ ਇਲਾਵਾ ਸ਼ੱਕ ਦੇ ਬੁਨਿਆਦ ਦੇ ਉੱਤੇ ਅਸੀਂ ਟੈਸਟ ਸਾਰਿਆਂ ਦੇ ਹੀ ਕਰਵਾਉਂਦੇ ਹਾਂ। ਮੋਸਟਲੀ ਜਿਹੜੀਆਂ ਫੀਮੇਲਸ ਆਉਂਦੀਆਂ, ਫੀਮੇਲਸ ਲਈ ਅਸੀਂ, ਜਿੱਦਾਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ, ਸਕੈਨਿੰਗ ਤਾਂ ਅਸੀਂ ਰੈਗੂਲਰ ਕੀਤੀ ਹੋਈ ਹੈ, ਰੂਟੀਨ ਸਕੈਨਿੰਗ ਅਸੀਂ ਸਾਰਿਆਂ ਦੀ ਕਰਵਾਉਂਦੇ ਹੀ ਕਰਵਾਉਂਦੇ ਹਾਂ। ਉਸ ਤੋਂ ਇਲਾਵਾ ਜੇ ਕੋਈ ਇੱਦਾਂ ਦਾ ਪੇਸ਼ੈਂਟ ਹੈ ਜਿਹਨੂੰ ਹਿਸਟਰੈਕਟਮੀ ਵਗੈਰਾ ਕੀਤੀ ਹੋਈ ਆ, ਉਹਦੇ ਲਈ ਅਸੀਂ ਦੂਸਰੀ ਜਿਹੜੀ ਮੈਮੋਗ੍ਰਾਫੀ ਵਗੈਰਾ ਉਹ ਕਰਵਾਉਂਦੇ ਹੀ ਕਰਵਾਉਂਦੇ ਹਾਂ।
ਕੱਲ੍ਹ ਮੂਸੇ ਪਿੰਡ ਵੀ ਲਾਇਆ ਤੁਸੀਂ?
ਹਾਂਜੀ।
ਉੱਥੇ ਕਿੰਨੇ ਕੁ ਪੇਸ਼ੈਂਟ ਤੁਹਾਨੂੰ ਲੱਗੇ?
ਸਰ, ਮੂਸੇ ਪਿੰਡ ਦੇ ਵਿੱਚ 5 ਤੋਂ 6 ਪੇਸ਼ੈਂਟ ਸੀਗੇ ਜਿਹੜੇ ਸੀਰੀਅਸ ਆ ਗਏ ਸੀਗੇ ਸਾਡੇ ਕੋਲ, ਐਂਡ ਕੁਛ ਇੱਦਾਂ ਦੇ ਪੇਸ਼ੈਂਟਸ ਵੀ ਆਏ ਸੀਗੇ ਜਿਨ੍ਹਾਂ ਦਾ ਆਲਰੇਡੀ ਟਰੀਟਮੈਂਟ ਚੱਲਦਾ ਪਿਆ ਸੀਗਾ। ਉਹਨਾਂ ਦੀ ਗਾਈਡੈਂਸ ਕੀਤੀ ਗਈ ਹੈ ਫਰਦਰ ਕਿ ਤੁਸੀਂ ਕਿੱਦਾਂ ਕਿੱਦਾਂ ਚੱਲਣਾ ਹੈ, ਅੱਗੇ ਕੀ ਕੀ ਟਰੀਟਮੈਂਟ ਹੈ ਐਂਡ ਕਿੱਥੋਂ ਕਿੱਥੋਂ ਤੁਸੀਂ ਹੋਰ ਪੋਜ਼ੀਟਿਵ ਲੈ ਸਕਦੇ ਹੋ। ਮੋਸਟ ਆਫ the people's ਨੂੰ ਪਤਾ ਹੀ ਨਹੀਂ ਹੈਗਾ ਕਿ ਟਰੀਟਮੈਂਟ ਕਿੱਥੇ ਕਿੱਥੇ ਅਵੇਲੇਬਲ ਹੈ, ਗਵਰਨਮੈਂਟ ਕਿੱਥੇ ਕਿੱਥੇ ਆਪਣੇ ਲਈ ਕਰਵਾ ਰਹੀ ਹੈ। ਜਿੱਦਾਂ ਸੰਗਰੂਰ ਦੇ ਵਿੱਚ ਹੋਮੀ ਭਾਬਾ ਕੈਂਸਰ ਹਸਪੀਟਲ ਵਿੱਚ ਜਾ ਸਕਦੇ ਨੇ, ਜਿੱਥੇ ਕਿ ਗਰੀਬ ਲੋਕਾਂ ਲਈ ਜ਼ਿਆਦਾ ਵਧੀਆ ਰਹੇਗਾ।
ਦੇਖੋ ਜੀ, ਅੱਜ ਵਰਲਡ ਕੈਂਸਰ ਕੇਅਰ ਜਿਹੜੀ SBI card ਦੀ ਡਰਾਈਵ ਦੇ ਨਾਲ ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ 'ਚ ਪਹੁੰਚੀ ਆ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਪਿੰਡ ਦਾ ਸਹਿਯੋਗ ਸਾਨੂੰ ਮਿਲਿਆ, ਮੇਰੇ ਸਾਥੀ ਜਿਹੜੇ ਨਾਲ ਸਾਡੇ ਹੈਗੇ ਆ, ਵਰਲਡ ਕੈਂਸਰ ਕੇਅਰ ਵੱਲੋਂ ਸਪੋਰਟ ਕਰ ਰਹੇ ਆ ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ 300 ਦੇ ਕਰੀਬ ਜਿਹੜੇ ਲੋਕ ਪਹੁੰਚ ਚੁੱਕੇ ਆ। ਚਾਰ ਬੱਸਾਂ ਲੈ ਕੇ ਜਿਹੜੀ ਵਰਲਡ ਕੈਂਸਰ ਕੇਅਰ ਪਹੁੰਚੀ ਆ, ਲਗਾਤਾਰ ਮਾਨਸੇ 'ਚ ਕੰਮ ਕਰ ਰਹੀ ਆ ਔਰ 25 ਦੇ ਕਰੀਬ ਮੈਡੀਕਲ ਟੀਮ ਹੈਗੀ ਆ। ਕੈਂਸਰ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਆ, ਕਿਵੇਂ ਬਣਦਾ ਹੈ, ਕਿਵੇਂ ਵੱਧਦਾ ਹੈ, ਕਿਵੇਂ ਬਚ ਸਕਦੇ ਆ, ਕਿਵੇਂ ਆਪਾਂ ਇਹਦਾ ਬਚਾਅ ਕਰ ਸਕਦੇ ਹਾਂ। ਸੋ ਬਹੁਤ ਜ਼ਰੂਰੀ ਹੈ ਔਰ ਅਸੀਂ ਲਗਾਤਾਰ ਅੱਗੇ ਵਧਦੇ ਜਾ ਰਹੇ ਹਾਂ ਔਰ ਕਈ ਕਿਸਮ ਦੇ ਮਹਿੰਗੇ ਟੈਸਟ ਬਿਲਕੁਲ ਫ੍ਰੀ ਕਰ ਰਹੇ ਹਾਂ, ਜਿਵੇਂ ਮੈਮੋਗ੍ਰਾਫੀ ਟੈਸਟ ਹੈ ਬ੍ਰੈਸਟ ਕੈਂਸਰ ਵਾਸਤੇ, ਬੱਚੇ ਦਾਣੀ ਦੀ ਜਾਂਚ ਵਾਸਤੇ ਟੈਸਟ ਹੈਗਾ, ਬੰਦਿਆਂ 'ਚ ਗਦੂਦਾਂ ਦੀ ਜਾਂਚ ਵਾਸਤੇ ਟੈਸਟ ਹੈ, ਬਲੱਡ ਕੈਂਸਰ ਦੀ ਜਾਂਚ ਵਾਸਤੇ ਟੈਸਟ ਹੈ, ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ ਸਾਡੇ ਕੋਲੇ, ਹੱਡੀਆਂ ਦੀ ਜਿਹੜੀ ਜਾਂਚ ਹੈ ਉਹ ਹੈ, ਦਵਾਈਆਂ ਦਾ ਖੁੱਲ੍ਹਾ ਲੰਗਰ ਉਹ ਲੱਗਿਆ ਹੋਇਆ ਸਾਡੇ ਇੱਥੇ, ਲਿਟਰੇਚਰ ਵੰਡ ਰਹੇ ਹਾਂ, ਲੈਕਚਰ ਦੇ ਰਹੇ ਹਾਂ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ। ਸੋ ਕੁੱਲ ਮਿਲਾ ਕੇ ਇੱਕ ਚੱਲਦਾ ਫਿਰਦਾ ਜਿਹੜਾ ਹੈਲਥ ਮੇਲਾ ਜਿਹੜਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਹੈ ਉਹ ਪ੍ਰੇਰਿਤ ਹੋਣ ਅਤੇ ਖੁੱਲ੍ਹ ਕੇ ਸਾਹਮਣੇ ਆਉਣ, ਕਿਉਂਕਿ ਕੈਂਸਰ ਦਾ ਇਲਾਜ ਤਾਂ ਹੀ ਸੰਭਵ ਹੈ ਜੇ ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣਗੇ, ਸਾਵਧਾਨ ਹੋਣਗੇ, ਸੁਚਾਰੂ ਹੋਣਗੇ, ਆਪਣੇ ਸਰੀਰ ਦੀ ਸਾਂਭ ਕਰਨਗੇ, ਤਾਂ ਹੀ ਆਪਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਅਦਰਵਾਈਜ਼ ਲੱਖਾਂ ਰੁਪਏ ਦਾ ਖਰਚਾ ਹੈ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ, ਤੁਸੀਂ ਦੇਖੇ ਹੋਣੇ ਆ। ਉਸ ਬਰਬਾਦੀ ਨੂੰ ਦੂਰ ਕਰਨ ਵਾਸਤੇ ਵਰਲਡ ਕੈਂਸਰ ਕੇਅਰ ਕੁਲਵੰਤ ਸਿੰਘ ਧਾਰੀਵਾਲ ਦੀ ਟੀਮ ਲਗਾਤਾਰ ਜਿਹੜੀ ਹੈ ਪਿੰਡਾਂ 'ਚ ਮੂਵ ਕਰ ਰਹੀ ਹੈ।
ਸਰ, ਆਪਾਂ ਗੱਲ ਕੈਂਸਰ ਹੁੰਦਾ, ਲੋਕਾਂ ਨੂੰ ਕਿਸ ਤਰ੍ਹਾਂ ਬਚਾਅ ਕਰਨ ਜਾਂ ਉਹਨਾਂ ਦਾ ਜਿਹੜਾ ਅੰਦਰ ਡਰ ਹੈਗਾ ਉਹ ਕਿਵੇਂ ਸੈੱਟ ਕਰਨ?
ਦੇਖੋ ਜੀ, ਬਿਮਾਰੀ ਕੋਈ ਵੀ ਹੋ ਸਕਦੀ ਹੈ। ਹਾਰਟ ਅਟੈਕ ਇਸ ਤੋਂ ਵੀ ਜ਼ਿਆਦਾ ਜਿਹੜਾ ਵੱਧ ਰਿਹਾ ਤੇਜ਼ੀ ਨਾਲ, ਪਰ ਕੈਂਸਰ ਇੱਕ ਆਪਣੇ ਲੈਵਲ ਤੇ ਦੁਨੀਆ ਦੀ ਸਭ ਤੋਂ ਵੱਡੀ ਬਿਮਾਰੀ ਹੈ। ਇਸ ਵੇਲੇ ਪੂਰੇ ਵਰਲਡ 'ਚ ਇੱਕ ਨੰਬਰ ਦੀ ਬਿਮਾਰੀ ਦਾ ਨਾਂ ਲਿਆ ਜਾਂਦਾ ਕੈਂਸਰ ਹੈ। ਗੱਲ ਹੈ ਬਚਾਅ ਦੀ। ਦੇਖੋ, ਅਗਰ ਆਪਾਂ ਬਿਲਕੁਲ ਹੀ ਕੈਂਸਰ ਦਾ ਨਾਂ ਹੀ ਨਹੀਂ ਸੁਣਾਂਗੇ ਜੀ, ਮੈਨੂੰ ਤਾਂ ਹੈਗਾ ਹੀ ਨਹੀਂ, ਮੈਂ ਤਾਂ ਤੰਦਰੁਸਤ ਹਾਂ, ਧਾਰਨਾ ਹੀ ਗਲਤ ਹੈ। ਜੇ ਤੁਸੀਂ ਸਾਡੇ ਕੋਲ ਕਈ ਬੰਦੇ ਆਉਂਦੇ ਜੀ, ਲਓ ਮੈਂ ਆ ਗਿਆ, ਮੈਨੂੰ ਚੈੱਕ ਕਰੋ ਕੈਂਸਰ ਹੈ ਕਿ ਨਹੀਂ ਹੈ, ਮੈਨੂੰ ਮਸ਼ੀਨ 'ਚ ਪਾਓ ਤੇ ਕੱਢੋ, ਜੈਸ ਨੋ ਕਰੋ। ਦੋਸਤੋ, ਆਪਾਂ ਕੈਂਸਰ ਤੋਂ ਤਾਂ ਹੀ ਬਚ ਸਕਦੇ ਹਾਂ ਜੇ ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਤੇ ਲੱਛਣਾਂ ਬਾਰੇ ਗੱਲ ਕਰਾਂਗੇ। 10-12 ਕਿਸਮ ਦੇ ਲੱਛਣ ਹੁੰਦੇ, ਅਸੀਂ ਬੋਲ ਕੇ ਵੀ ਦੱਸਦੇ ਹਾਂ। ਜਿਵੇਂ ਰੋਟੀ ਖਾਂਦੇ ਸਮੇਂ ਗਲੇ 'ਚ ਬੁਰਕੀ ਲੱਗਦੀ ਹੈ ਤਾਂ ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ। ਮੂੰਹ 'ਚੋਂ ਖੂਨ ਆ ਰਿਹਾ ਉਲਟੀ ਰਾਹੀਂ, ਰੇਸ਼ੇ ਰਾਹੀਂ, ਸਾਡੇ ਪੇਟ ਨਾਲ ਸੰਬੰਧਿਤ ਜਿਹੜਾ ਕੈਂਸਰ ਦੀ ਸ਼ਿਕਾਇਤ ਹੋ ਸਕਦੀ ਹੈ। ਸਾਡੇ ਸਰੀਰ 'ਤੇ ਗੰਢ ਹੈ, ਗਿਲਟੀ ਹੈ। ਔਰਤਾਂ ਖਾਸ ਕਰਕੇ ਧਿਆਨ ਦੇਣ, ਛਾਤੀ 'ਚ ਬਹੁਤ ਜਲਦੀ ਗੰਢ ਬਣਦੀ ਹੈ। ਅਗਰ ਛਾਤੀ 'ਚ ਗੰਢ ਹੈ ਤਾਂ ਬੜੀ ਜਲਦੀ ਜਿਹੜਾ ਉਹ ਕੈਂਸਰ ਵੀ ਬਣ ਸਕਦਾ ਹੈ। ਇਸੇ ਤਰ੍ਹਾਂ ਹੀ ਬੰਦਿਆਂ ਦੇ ਕਈ ਵਾਰੀ ਗੰਢਾਂ ਹੁੰਦੀਆਂ ਜਿਹੜੀਆਂ ਕਈ ਸਾਲ ਪੁਰਾਣੀਆਂ ਹੁੰਦੀਆਂ, ਉਹ ਕੈਂਸਰ ਦੀਆਂ ਨਹੀਂ ਹੋ ਸਕਦੀਆਂ, ਪਰ ਫਿਰ ਵੀ ਤੁਹਾਡੇ ਸਰੀਰ 'ਤੇ ਕੋਈ ਵੀ ਗੰਢ ਗਿਲਟੀ ਹੈ, ਡਾਕਟਰ ਨਾਲ ਜ਼ਰੂਰ ਡਿਸਕਸ ਕਰੋ। ਬੰਦਿਆਂ ਦੀ ਗੱਲ ਕਰੀਏ ਜਿਹਨਾਂ ਦੀ ਉਮਰ 50 ਸਾਲ ਤੋਂ ਉੱਪਰ ਹੈ, ਪਿਸ਼ਾਬ ਲੱਗ ਕੇ ਆਉਂਦਾ, ਬਾਰ-ਬਾਰ ਆਉਂਦਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈ, ਨਲਾਂ 'ਚ ਸੋਜ ਹੈਗੀ ਹੈ, ਪਿਸ਼ਾਬ ਤੋਂ ਨਹੀਂ ਖੂਨ ਆ ਰਿਹਾ, ਤੇ ਪ੍ਰੋਸਟੇਟ ਕੈਂਸਰ ਵਾਲੇ ਪਾਸੇ ਆਪਾਂ ਜਾ ਸਕਦੇ ਹਾਂ। ਇਵੇਂ ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, 4 ਤੋਂ 6 ਹਫ਼ਤੇ ਪੁਰਾਣਾ ਹੋ ਗਿਆ, ਦਵਾਈ ਖਾ ਰਹੇ ਹੋ, ਕਿਤੇ ਨਾ ਕਿਤੇ ਕੈਂਸਰ ਵੀ ਬਣ ਸਕਦਾ ਹੈ। ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰ ਰਹੇ ਹੋ, ਬਲੱਡ ਘਟਦਾ ਜਾ ਰਿਹਾ ਤੁਹਾਡੇ ਦੇ ਵਿੱਚ, ਦਿਨੋਂ ਦਿਨ ਕਮਜ਼ੋਰ ਹੁੰਦੇ ਜਾ ਰਹੇ ਹੋ, ਤਾਂ ਬਲੱਡ ਕੈਂਸਰ ਵਾਲੇ ਪਾਸੇ ਜਾ ਸਕਦੇ ਹੋ। ਸੋ ਇਹ 10-12 ਲੱਛਣ ਹੈ ਦੋਸਤੋ। ਕੈਂਸਰ ਕੋਈ ਰਾਤੋਂ ਰਾਤ ਨਹੀਂ ਬਣਦਾ, ਇਹਨੂੰ 3 ਤੋਂ 6 ਮਹੀਨੇ ਲੱਗਦੇ ਆ। ਇਹ ਪਹਿਲੋਂ ਇਹ ਲੱਛਣ ਆਉਂਦੇ ਨੇ, ਫਿਰ ਜਾ ਕੇ ਅੱਗੇ ਕੈਂਸਰ ਬਣਦਾ। ਇਹ ਲੱਛਣਾਂ ਨੂੰ ਆਪਾਂ ਠੀਕ ਕਰਨਾ ਹੈ, ਪਛਾਣਨਾ ਹੈ, ਚੰਗੇ ਡਾਕਟਰ ਕੋਲੋਂ ਚੰਗੇ ਵਧੀਆ ਟੈਸਟਿੰਗ ਕਰਵਾ ਕੇ ਇਹਦੀ ਲੱਛਣ ਨੂੰ ਠੀਕ ਕਰਨਾ ਹੈ। ਕੈਂਸਰ ਬਹੁਤ ਦੂਰ ਹੈ ਅਜੇ, ਆਪਾਂ ਕੈਂਸਰ ਦਾ ਇੰਤਜ਼ਾਰ ਕਰਦੇ ਹਾਂ। ਕੈਂਸਰ ਨੂੰ ਨਾ ਬਣਨ ਦਿਓ, ਇਹ ਲੱਛਣ ਨੂੰ ਸਮਝੋ, ਆਪਣੇ ਸਰੀਰ ਨੂੰ ਆਪ ਚੈੱਕ ਕਰੋ ਤੇ ਲੱਛਣਾਂ ਨੂੰ ਠੀਕ ਕਰ ਲਓ, ਤੁਹਾਨੂੰ ਕੈਂਸਰ ਨਹੀਂ ਬਣੇਗਾ। ਇਹੋ ਇੱਕ ਮਾਤਰ ਇੱਕ ਜਿਹੜਾ ਮੈਂ ਸਮਝਦਾ ਕਿ ਇਲਾਜ ਹੈ ਕੈਂਸਰ ਤੋਂ ਬਚਣ ਦਾ। ਔਰ ਜੇ ਤੰਦਰੁਸਤ ਲੋਕ ਇਸ ਗੱਲ ਨੂੰ ਸਮਝ ਲੈਣ ਤੇ ਮੈਂ ਸਮਝਦਾ ਕਿ ਪੰਜਾਬ 'ਚੋਂ ਕੈਂਸਰ ਜਿਹੜਾ ਜ਼ੀਰੋ ਹੋ ਜਾਊਗਾ।
ਸਰ, ਤੁਸੀਂ ਬਹੁਤ ਹੁਣ ਤੱਕ ਹਜ਼ਾਰਾਂ ਕੈਂਪ ਲਾ ਚੁੱਕੇ ਹੋਵੋਗੇ, ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆਏ ਨੇ, ਸਾਹਮਣੇ ਆਏ ਨੇ, ਕਿੰਨਾ ਕੁ ਉਹਨਾਂ ਦੇ ਸਟੇਜਾਂ ਹੈਗੀਆਂ ਜਾਂ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਇਲਾਜ ਕਰੋ?
ਦੇਖੋ, ਸਾਡੇ ਕੋਲ ਦੋ ਹੀ ਕਿਸਮ ਦੇ ਲੋਕ ਆਉਂਦੇ ਆ। ਇੱਕ ਤਾਂ ਬੰਦਾ ਹੈਲਥੀ ਹੈ, ਉਹ ਆ ਗਿਆ, ਤੇ ਦੂਜਾ ਜਿਹੜਾ ਲਾਸਟ ਸਟੇਜ ਵਾਲਾ ਹੈ। ਸਭ ਤੋਂ ਵੱਡਾ ਹੀ ਪੰਗਾ ਇਹ ਹੈ, 70% ਲੋਕ ਲਾਸਟ ਸਟੇਜ ਤੇ ਆਉਂਦੇ ਆ, ਜਦੋਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸਾਡੇ ਵੀ ਹੱਥ ਖੜੇ ਹੋ ਜਾਂਦੇ ਆ, ਅਸੀਂ ਵੀ ਇੱਕ ਸਟੋਰੀ ਲਿਖ ਦਿੰਦੇ ਆ ਕਿ ਫਲਾਣਾ ਆਇਆ ਜੀ, ਉਹ 2-3 ਸਾਲ ਕੱਢੂਗਾ ਹੁਣ। ਸੋ ਇਹੀ ਜਿਹੜੀ ਨਾ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਵਿਚਲਾ ਗੈਪ ਹੈ, ਤੰਦਰੁਸਤ ਤੋਂ ਅਖੀਰਲੀ ਸਟੇਜ ਤੇ ਸਿੱਧੇ ਪਹੁੰਚ ਜਾਂਦੇ ਆਪਾਂ, ਉਹ ਗੈਪ ਨੂੰ ਭਰਨ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ। ਸਮਝੋ, ਜਾਣਕਾਰੀ ਹਾਸਲ ਕਰੋ, ਤਾਂ ਹੀ ਬਚਾਅ ਹੈਗਾ।
ਆਪਣੇ ਚੈੱਕਅਪ ਸਮੇਂ ਸਿਰ ਕਰਾਉਣਾ?
ਸਮੇਂ ਸਿਰ ਚੈੱਕਅਪ ਕਰਾਉਂਦੇ ਰਹੋ ਹਰ ਸਾਲ, ਆਪਣਾ ਨਹੀਂ ਆਪਣੇ ਪਰਿਵਾਰ ਦਾ ਵੀ ਚੈੱਕਅਪ ਕਰਾਉਂਦੇ ਰਹੋ, ਆਪਣੇ ਪਰਿਵਾਰ 'ਚ ਗੱਲ ਸਾਂਝੀ ਕਰੋ। ਬਾਰ-ਬਾਰ ਅਸੀਂ ਗੱਲ ਕਰਦੇ ਹਾਂ, ਬਹੁਤ ਮਹਿੰਗੇ ਹਸਪਤਾਲ ਖੁੱਲ੍ਹ ਗਏ ਆ, ਤੁਹਾਨੂੰ ਲੱਖਾਂ ਰੁਪਏ ਦੀ ਲੋੜ ਹੈਗੀ ਇਲਾਜ ਕਰਾਉਣ ਵਾਸਤੇ। ਸਰਕਾਰਾਂ ਕੋਲ ਅਜੇ ਇੰਨੇ ਪ੍ਰਬੰਧ ਨਹੀਂ ਹੈਗੇ ਸਾਡੇ ਫ੍ਰੀ ਇਲਾਜ ਕਰ ਸਕਣ। ਤੁਸੀਂ ਆਪਣੇ ਆਪ ਹੀ ਜ਼ਿੰਮੇਵਾਰ ਬਣੋ, ਆਪਣੇ ਆਪ ਨੂੰ ਸਮਝੋ, ਆਪਣੇ ਪਰਿਵਾਰ ਨੂੰ ਸੰਭਾਲੋ ਔਰ ਸਦਾ ਜਿਹੜੇ ਤੰਦਰੁਸਤ ਰਹੋ।
ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੋ ਗਏ ਹਜੇ ਵੀ ਇਹ ਕੈਂਪ ਲੱਗਦੇ ਆ, ਅਵੇਅਰਨੈਸ ਨਹੀਂ ਹੁੰਦੇ ਲੋਕ,
ਦੇਖੋ, ਅਸੀਂ ਡਟੇ ਹੋਏ ਹਾਂ ਜੀ। ਇਹ ਅਵੇਅਰਨੈਸ ਦੀ ਤਾਂ ਸਦਾ ਲੋੜ ਹੈ। ਲੋਕ ਚਾਹੇ ਅਮਰੀਕਾ 'ਚ ਵੀ ਚਲੇ ਗਏ ਨੇ, ਉੱਥੋਂ ਦੀਆਂ ਗੌਰਮੈਂਟ ਵੀ ਚਿੰਤਤ ਨੇ। ਸਾਡੇ ਏਸ਼ੀਅਨ ਲੋਕ ਜਿਹੜੇ ਉਹ ਨਹੀਂ ਸਮਝਦੇ ਉੱਥੇ। ਬਾਹਰਲੇ ਮੁਲਕ, ਹੁਣ ਇੰਗਲੈਂਡ ਦੇ ਵਿੱਚ ਸਾਡੇ ਪ੍ਰੋਜੈਕਟ ਚੱਲਦੀ ਹੈ ਏਸ਼ੀਅਨ ਲੋਕਾਂ ਨੂੰ, ਸਾਡੇ ਇੰਡੀਅਨ ਨੂੰ ਸਮਝਾਉਣ ਵਾਸਤੇ। ਉਹ ਸਾਨੂੰ ਕਹਿੰਦੀ ਹੈ ਗੌਰਮੈਂਟ, ਇਹਨਾਂ ਨੂੰ ਸਮਝਾਓ ਕਿ ਇੰਨਾ ਜ਼ਿਆਦਾ ਸ਼ੂਗਰ ਖਾ ਰਹੇ, ਇੰਨਾ ਮਿੱਠਾ ਖਾ ਰਹੇ, ਇੰਨੇ ਜ਼ਿਆਦਾ ਮੋਟੇ ਹੁੰਦੇ ਜਾ ਰਹੇ ਆ। ਸੋ ਇੱਥੇ ਵੀ ਲਗਾਤਾਰ ਕੰਪੇਨ ਦੀ ਲੋੜ ਹੈਗੀ ਆ, ਪਰ ਹੋ ਸਕਦਾ ਨਵੀਂ ਪੀੜ੍ਹੀ ਦੇ ਨਾਲ ਨਾਲ ਸ਼ਾਇਦ ਬਦਲਾਅ ਵਿੱਚ ਆਵੇ, ਪਰ ਫਿਰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਕੰਮ ਕਰਨ ਦੀ ਲੋੜ ਹੈਗੀ ਆ। ਚੰਗਾ ਖਾਓ, ਆਰਗੈਨਿਕ ਖਾਓ, ਸਮੇਂ ਸਿਰ ਖਾਓ, ਕਸਰਤ ਕਰਿਆ ਕਰੋ, ਸਟ੍ਰੈਸ ਘਟਾਓ, ਤਣਾਅ ਘਟਾਓ। ਇਹ ਤਿੰਨ ਚੀਜ਼ਾਂ ਹੈ: ਖਾਣਾ ਪੀਣਾ, ਕਸਰਤ ਹੈ ਤੇ ਤਣਾਅ ਮੁਕਤ। ਤੁਸੀਂ ਅਗਰ ਕਰ ਲੋਗੇ ਆਪਣੇ ਆਪ ਨੂੰ ਤੇ ਲੰਬੀ, ਸੋਹਣੀ ਤੇ ਤੰਦਰੁਸਤ ਜ਼ਿੰਦਗੀ ਜੀ ਸਕਦੇ ਹੋ।
ਜਿਸ ਤਰ੍ਹਾਂ ਆਪਾਂ ਖਾਣ ਪੀਣ ਦੀ ਗੱਲ ਕੀਤੀ ਹੈ, ਹਰ ਇੱਕ ਜਿਹੜਾ ਅੱਜ ਕੱਲ੍ਹ ਪ੍ਰੋਡਕਟ ਹੁੰਦੇ ਆ, ਵਿੱਚ ਕੈਮੀਕਲ ਜ਼ਿਆਦਾ ਹੈਗਾ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਲੋਕਾਂ ਨੂੰ।
ਦੇਖੋ, ਪ੍ਰੋਡਕਟਾਂ ਤੋਂ ਤਾਂ ਬਾਅਦ ਦੀ ਗੱਲ ਹੈ ਨਾ, ਜੋ ਸਾਡੀ ਧਰਤੀ ਸਾਨੂੰ ਉਪਜ ਦੇ ਰਹੀ ਹੈ ਨਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੇ ਜਿਹੜੇ ਨੌਜਵਾਨ ਪੀੜ੍ਹੀ, ਉਹਨਾਂ ਨੂੰ ਸਾਡੀ ਫਸਲੀ ਚੱਕਰ ਦਾ ਹੀ ਨਹੀਂ ਪਤਾ ਕਿ ਇਸ ਮੌਸਮ 'ਚ ਕਿਹੜੀ ਸਬਜ਼ੀ ਆਉਂਦੀ ਹੈ। ਸਭ ਤੋਂ ਵੱਡੀ ਗੱਲ ਸਮਝਾਉਣ ਵਾਲੀ ਹੈ। ਸਾਡਾ ਬੱਚਾ ਜਿੱਦ ਕਰਦਾ ਹੈ ਕਿ ਮੈਂ ਇਸ ਮੌਸਮ 'ਚ ਗੋਭੀ ਖਾਣੀ ਹੈ, ਗੋਭੀ ਹੈ ਨਹੀਂ। ਇਸ ਮੌਸਮ 'ਚ ਕੱਦੂ, ਤੋਰੀਆਂ ਆਉਣੀਆਂ ਨੇ ਤੇ ਜਦੋਂ ਸਰਦੀਆਂ ਹੁੰਦੀਆਂ ਉਸ ਅਸੀਂ ਕੱਦੂ ਖਾਣਾ ਹੁੰਦਾ। ਇਹਨਾਂ ਦਿਨਾਂ 'ਚ ਜਾਮਣ ਨਹੀਂ ਆ ਰਹੇ, ਜਾਮਣ ਅੱਗੇ ਜਾ ਕੇ ਆਉਣੇ ਆ, ਬਹੁਤ ਵਧੀਆ ਫਰੂਟ ਹੈ। ਇਹਨਾਂ ਦਿਨਾਂ 'ਚ ਜਿਹੜਾ ਫਲ ਆ ਰਿਹਾ, ਜੋ ਧਰਤੀ ਸਾਨੂੰ ਇਸ ਦਿਨ 'ਚ ਦੇ ਰਹੀ ਹੈ, ਜੋ ਸਬਜ਼ੀ ਦੇ ਰਹੀ ਹੈ, ਜੋ ਫਲ ਫਰੂਟ ਦੇ ਰਹੀ ਹੈ, ਉਹ ਜ਼ਰੂਰ ਖਾਓ ਔਰ ਮਿਲਿਆ ਜੁਲਿਆ ਖਾਣਾ ਖਾਓ। ਕੱਲਾ ਕਣਕ ਤੇ ਡਿਪੈਂਡ ਨਾ ਰਹੋ, ਕੱਲਾ ਕੱਲਾ ਚੌਲਾਂ ਤੇ ਡਿਪੈਂਡ ਨਾ ਰਹੋ। ਮਿਲਟ ਆ ਗਏ ਨੇ, ਮੱਕੀ ਹੈ, ਬਾਜਰਾ ਹੈ, ਜੋ ਹੈ ਮਿਕਸ ਮਿਕਸ ਜਿਹੜਾ ਫੂਡ ਖਾਣ ਦੀ ਕੋਸ਼ਿਸ਼ ਕਰੋ। ਖਾਣ ਦਾ ਤਰੀਕਾ ਸਹੀ ਕਰੋ ਆਪਣਾ। ਜੋ ਵੀ ਖਾਂਦੇ ਹੋ ਚੰਗੀ ਤਰ੍ਹਾਂ ਚਬਾ ਕੇ ਖਾਓ। ਚੰਗੀ ਤਰ੍ਹਾਂ ਚਬਾ ਕੇ ਖਾਓਗੇ ਤੇ ਸੁੱਕੀ ਰੋਟੀ ਬਦਾਮ ਤੋਂ ਵੱਧ ਕੰਮ ਕਰੇਗੀ। ਅਗਰ ਤੁਹਾਡਾ ਤਰੀਕਾ ਹੀ ਖਾਣ ਦਾ ਗਲਤ ਹੈ ਤਾਂ ਬਦਾਮ ਵੀ ਚਾਹੇ ਖਾ ਲਓ, ਸੁੱਕੀ ਰੋਟੀ ਜਿੰਨਾ ਅਸਰ ਵੀ ਨਹੀਂ ਕਰਨਗੇ। ਇਹਨੂੰ ਬਦਲੋ, ਪਾਣੀ ਦੀ ਮਾਤਰਾ ਵਧਾਓ, 12 ਤੋਂ 15 ਗਲਾਸ ਗਰਮੀ ਦੇ ਵਿੱਚ। ਇਹ ਨਹੀਂ ਕਿ ਪਿਆਸ ਲੱਗੇ ਤੇ ਪੀਣਾ। ਡੀਹਾਈਡਰੇਸ਼ਨ ਜਿਹੜੀ ਆ ਉਹ ਵੱਡੀਆਂ ਬਿਮਾਰੀਆਂ ਦਾ ਕਾਰਨ ਹੈਗੀ ਆ। ਸੁਧਾਰੋ ਆਪਣੇ ਆਪ ਨੂੰ, ਕਸਰਤ ਕਰਿਆ ਕਰੋ, ਪਸੀਨਾ ਤੁਹਾਨੂੰ ਆਉਣਾ ਚਾਹੀਦਾ ਹੈ ਤੁਹਾਡੀ ਐਕਸਰਸਾਈਜ਼ ਦੇ ਨਾਲ। ਸਟ੍ਰੈਸ ਘਟਾਓ, ਦਿਮਾਗੀ ਬੋਝ ਘਟਾਓ, ਪ੍ਰੈਕਟੀਕਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੋ, ਸਾਦਾਪਣ ਲੈ ਕੇ ਆਓ ਆਪਣੀ ਜ਼ਿੰਦਗੀ 'ਚ, ਬਹੁਤ ਲੰਮੀ, ਸੋਹਣੀ ਤੇ ਤੰਦਰੁਸਤ ਜ਼ਿੰਦਗੀ ਜੀ ਸਕਦੇ ਹੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਸੀ, ਉਹਦੇ ਤੇ ਸਾਨੂੰ ਡਾਕਟਰ ਕੁਲਵੰਤ ਸਿੰਘ ਜੀ ਧਾਲੀਵਾਲ ਸਾਹਿਬ ਨੇ ਬੜਾ ਮਾਣ ਬਖਸ਼ਿਆ ਹੈ। ਉਹ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਸਾਨੂੰ ਕੈਂਪ, ਮੈਡੀਕਲ ਕੈਂਪ ਲਾ ਕੇ ਦਿੱਤਾ ਹੈ ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਲੋੜ ਹੈ ਮੈਡੀਕਲ ਕੈਂਪ ਦੀ, ਸਾਡੇ ਵੱਡੇ ਵੀਰ ਜਸਵਿੰਦਰ ਕਾਕਾ ਜੀ ਨੇ ਦੱਸ ਹੀ ਦਿੱਤਾ ਹੈ, ਤੇ ਪੌਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਹੜੇ ਆਪਾਂ ਏਸੀ ਲਾਉਣੇ ਆ, ਏਸੀਆਂ ਨਾਲੋਂ ਜ਼ਿਆਦਾ ਲੋੜ ਆਪਾਂ ਨੂੰ ਪੌਦਿਆਂ ਦੀ ਆ, ਜੋ ਆਕਸੀਜਨ ਵੀ ਦੇਣਗੇ ਤੇ ਜੋ ਦਿਨੋਂ ਦਿਨ ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ, 46 47 ਡਿਗਰੀ ਤੇ ਤਾਪਮਾਨ ਚੱਲ ਰਿਹਾ ਹੈ, ਜੇ ਉਹਨੂੰ ਰੋਕਣਾ ਹੈ ਤਾਂ ਆਪਣਾ ਫਰਜ਼ ਬਣਦਾ ਵੀ ਸਾਰੇ ਜਣੇ ਦੋ ਦੋ ਰੁੱਖ ਜ਼ਰੂਰ ਲਾਈਏ। ਸੋ ਇੰਨਾ ਹੀ ਕਹਿੰਦਾ ਮੈਂ ਧੰਨਵਾਦ ਕਰਦਾ ਵਰਲਡ ਕੈਂਸਰ ਕੇਅਰ ਦੀ ਸਮੁੱਚੀ ਟੀਮ ਦਾ, ਡਾਕਟਰ ਕੁਲਵੰਤ ਸਿੰਘ ਜੀ ਧਾਲੀਵਾਲ ਸਾਹਿਬ ਦਾ ਤੇ ਸਾਡੇ ਸਮੁੱਚੇ ਨਗਰ ਪਿੰਡ ਤਾਮਕੋਟ ਦਾ ਵੀ ਜਿਨ੍ਹਾਂ ਨੇ ਇਹ ਵੱਡੀ ਸੇਵਾ ਕੀਤੀ ਹੈ, ਇਹ ਕੈਂਪ ਲਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।